ਦੋ ਇਨਸਾਨ ਲੱਗੇ ਹੋਏ ਆ, ਚੈੱਕ ਕਰੋ। ਨਿਆਣੇ ਜੇ, ਛੋਟੇ ਬੱਚੇ ਨੇ, ਛੋਟੇ ਬੱਚੇ ਕੇ ਸਾਥ ਖੇਲ ਰਹੇ ਹੋ।
ਹੋਰ ਨਿਆਣੇ ਨਿਆਣੇ ਹੀ ਆ ਕੇ।
ਹੂੰ ਨਾ ਕੋਈ ਵਿਕਟ ਨਾ ਕੋਈ ਕੁਛ, ਬੁਰਾ ਹਾਲ ਦੁਨੀਆ ਦਾ। ਲੈ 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 ਲੈ,
Let's let's go.
Let's go, let's go. ਆਉਣ ਦੋ।
ਆਓ ਉੱਥੋਂ ਪਾ ਕੇ ਦਾ ਇੱਥੋਂ ਇੱਥੋਂ
ਇੱਥੋਂ ਪੁੱਤ ਬਾਲ ਪਾਓ, ਇੰਨੀ ਦੂਰੋਂ ਦੂਰੋਂ ਪਾਈ ਦੀ ਹੁੰਦੀ ਐ।
ਇੱਥੋਂ ਇੱਥੋਂ
ਹੈਂ ਹਾਂ, ਉਹਨੂੰ ਇੰਨੇ ਚ ਖੁਸ਼ੀ ਆ, ਬਾਲ ਵੱਜਣ ਡਈ ਆ।
ਜਾ ਇੱਥੋਂ ਇੱਥੋਂ
ਪਾ ਦੋ ਪਾ ਦੋ। ਇਹ ਆ ਗਈ ਚੌਕਾ। ਚ ਬਾਪ ਚੌਕਾ, ਚੌਕਾ ਲੱਗ ਗਿਆ, ਚੌਕਾ।
ਚੱਲ।
ਮੇਰੇ ਲੈ ਮੈਨੂੰ ਕਾਹਤੋਂ ਮਾਰੀ ਜਾਂਦਾ ਗਰੀਬਣੀ। ਤਿਆਰੀ ਕਰ ਲਓ, ਅੱਜ ਜਾਣਾ ਜੇ, ਐਡਮਿਸ਼ਨ ਕੁੜੀ ਦੀ ਕਰਵਾਈਏ। ਰਬਾਬ ਕੌਰ ਲਈ ਸਕੂਲ ਲੱਭੀਏ, ਰਬਾਬ ਕੌਰ ਲਈ, ਰਬਾਬ ਕੌਰ ਲਈ ਸਕੂਲ ਚੂਜ਼ ਕਰੀਏ। ਹੈ ਨਾ ਰਬਾਬ, ਸਕੂਲ ਜਾਓਗੇ ਆਪ?
ਅਸੀਂ ਅਸੀਂ ਇੱਕ ਸੌ ਸੱਠ ਰੁਪਈਆ ਜੀ ਪੜ ਗਏ ਆ ਹੈਂ ਤੇ
ਪਰ ਅੱਜ ਕੱਲ ਓ ਮਾਈ ਗੋਡ
ਸੱਠ ਸੱਤਰ ਸੱਠ ਸੱਤਰ ਹਜ਼ਾਰ ਰੁਪਈਆ ਸਾਡਾ ਐਡਮਿਸ਼ਨ ਹੀ ਮੰਗਣ ਦੇ।
ਨਾ ਐਡਮਿਸ਼ਨ ਹੀ ਐਡਮਿਸ਼ਨ ਇੰਨੀ ਆ।
ਕੀ ਹੋ ਗਿਆ? ਹੱਥ ਵੱਜ ਗਏ।
ਪਰ ਚਲੋ ਬਾਕੀ ਅੱਜ ਜਾ ਕੇ ਕਨਫਰਮ ਕਰਾਂਗੇ। ਜਾਣਾ ਅੱਜ ਸਕੂਲ, ਡਿਊਟੀ ਤੋਂ ਹਾਫ ਟਾਈਮ ਲੈ ਕੇ ਤੇ ਫਿਰ ਅੱਜ ਜਾਣਾ ਇਹਦਾ ਸਕੂਲ, ਪਤਾ ਕਰਦੇ ਆ,
ਅੰਪੇਅਰ ਫੱਟ ਹੋਇਆ।
ਵੇਖਦੇ ਆ ਕਿ ਕੀ ਉੱਥੇ ਰਿਜ਼ਲਟ ਮਿਲਦਾ ਵਾ।
ਇੱਥੇ ਬਿਠਾ ਲਓ ਜਲਦੀ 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 ਜਲਦੀ।
ਚਲੋ ਬੋਲਿੰਗ ਕਰਦੇ ਕਰਦੇ ਹੋ ਗਏ ਫਟ।
ਬੈਠ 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 ਬੈਠ।
ਚਲੋ
ਚਲ ਸਾਹ ਲੈ ਲਓ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਲੈ ਉਹ ਠੀਕ ਵੀ ਹੋ ਗਿਆ। ਚੱਲ
ਹੁਣ ਉਹ ਕਹਿੰਦੀ ਵੀ ਖੇਡੀਏ, ਲੱਗੇ ਰਹੋ ਹੁਣ। ਤੇ ਅੱਜ ਫਾਈਨਲੀ ਨਾ ਕੱਲ ਦਾ ਸਮਾਨ ਲਿਆ ਕੇ ਰੱਖਿਆ ਵਾ ਤੇ ਅੱਜ ਵੇਸਣ ਬਣਾਵਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਉਹ ਮੈਂ ਇਹਨਾਂ ਨੂੰ ਕਹਿਣਾ ਸ਼ਾਮ ਨੂੰ ਮੈਂ ਜਦੋਂ ਆਉਂਗੀ ਉਦੋਂ ਬਣਾਇਓ। ਸਮਾਨ ਰੈਡੀ ਕਰ ਲੈਣਗੇ ਹਨਾ।
ਆਹੋ। ਮਿਲ ਕੇ ਖੇਲੇਗੇ ਤਾਂ ਉੱਧਰ ਚੱਲ। ਆਏ
ਬਾਕੀ ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog.
ਚੱਲ।
ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਵਾਗਤ ਤੁਹਾਡਾ ਕਰ ਹੀ ਦਿੱਤਾ ਵਾ ਬਾਲਿੰਗ ਖੇਡਣ ਤੋਂ, ਤੇ ਆਪਾਂ ਰੈਡੀ ਹੋ ਚੁੱਕੇ ਆ ਡਿਊਟੀ ਤੇ ਜਾਣ ਵਾਸਤੇ। ਅੱਜ ਰਬਾਬ ਦਾ ਸਕੂਲ ਵੀ ਵੇਖਣਾ, ਜਿਵੇਂ ਕਿ ਤੁਹਾਨੂੰ ਦੱਸ ਰਹੇ ਹਾਂ, ਤੇ ਚੋਇਸ ਕਰਦੇ ਹਾਂ ਵੀ ਕਿੱਥੇ ਪਾਉਣਾ ਤੇ ਕੀ ਕਰਦੇ ਹਾਂ।
ਕਿੱਧਰ ਗਿਆ ਅੰਪੇਅਰ?
ਬਾਕੀ
ਬਾਲ ਤੇ ਆ ਪਈ।
ਅੱਜ ਵੇਖਿਓ ਵਲੌਗ ਸਾਰਾ, ਵੇਖਿਓ ਲਾਸਟ ਤੱਕ, ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਚਲੋ ਠੀਕ ਆ, ਵੇਖ ਲਿਓ ਯਾਰ ਵਲੌਗ 'ਚ ਕੀ ਕੀ ਹੁੰਦਾ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ, ਮੈਨੂੰ ਤਾਂ ਕੁਝ ਨਹੀਂ ਸਮਝ ਆਉਂਦੀ। ਆਏ
ਹੱਥ ਪਰਾਂ ਕਰ ਲਾ।
ਮੈਨੂੰ ਕਿਉਂ ਮਾਰੇ ਨੇ? ਮੈਂ ਕੀ ਤੁਹਾਡਾ ਵਿਗਾੜਿਆ ਸੀ? ਉਹ ਵੀ ਮੱਛਰ ਹੀ ਨਾਲ। ਆਹ ਕੀ ਚੀਜ਼ ਓਏ,
ਵਿਆਹ ਵਾਲੀ
ਕਿੱਡੀ ਸੋਹਣੀ ਚੀਜ਼ ਆ।
ਆ ਕੇ ਬੰਦਾ ਚੇਤਾ
ਹੂੰ ਵਧੀਆ ਚੀਜ਼, ਗੱਲਬਾਤ ਪੂਰੀ ਹੈ। ਬੱਸਾਂ ਹੀ ਬੱਸਾਂ ਨੇ। ਰਬਾਬ ਦਾ ਸਕੂਲ ਵੀ ਪਤਾ ਕਰ ਲਿਆ ਵਾ, ਸ਼ਹਿਰ ਵੀ ਘੁੰਮ ਲਿਆ ਏ,
ਟ੍ਰੈਫਿਕ ਵੀ ਵੇਖ ਲਈ।
ਟ੍ਰੈਫਿਕ ਵੀ ਵੇਖ ਲਈ ਆ। ਹੁਣ ਅਸੀਂ ਕਰਨੀ ਆ। ਲਓ ਜੀ, ਘਰ ਪਹੁੰਚ ਗਏ ਆ।
ਮੈਂ ਤਾਂ ਅੱਗੇ ਨਹੀਂ
ਸਕੂਲ ਸਕਾਲ ਵਿਜ਼ਿਟ ਕਰ ਲਿਆ ਇੱਕ ਅੱਧਾ, ਸ਼ਾਪਿੰਗ ਕਰ ਲਈ ਹੈ, ਸੌਦਾ ਸਾਰਾ ਖਰੀਦ ਲਿਆ।
ਇੱਕੋ ਹੀ ਕੀਤਾ
ਇੱਧਰ ਆਪਣਾ ਬਣ ਲੱਗਾ ਏ।
ਨਾਨ।
ਕੀ ਬਣਾ ਰਹੇ ਹੋ?
ਰੇਤਾ।
ਵੇਸਣ ਚ ਵੱਜਣ ਡੀਆਂ ਵੀ ਕੜਛੀਆਂ।
ਕੀ ਕਰਨਾ ਫਿਰ, ਮਾਰਨੀ ਪੈਣੀ ਆ।
ਵਧੀਆ ਵਧੀਆ, ਬਣਾਓ ਬਣਾਓ, ਲੱਗੇ ਰਹੋ।
ਹੂੰ।
ਏਦਾਂ ਨਹੀਂ ਮਾਰੀ ਦੀਆਂ।
ਹੂੰ
ਤੁਸੀਂ ਮਾਰੋ ਆ, ਆਓ
ਹਾਂ,
ਹੂੰ।
ਕਰੋ ਹਲਵਾਈ ਪੁਣਾ, ਜਦੋਂ ਤੁਹਾਨੂੰ ਜਾਚ ਆ ਹਲਵਾਈ ਦੀ ਦੁਕਾਨ ਤੇ ਵੇਖਿਆ ਹੀ
ਨਹੀਂ ਮੈਨੂੰ ਜਾਚ ਨਹੀਂ ਨਾ, ਮੈਨੂੰ ਜਾਚ ਨਹੀਂ ਨਾ।
ਰਬਾਬ, ਕੀ ਹੋਣ ਡਿਆ?
ਕਿਤੇ।
ਜਾ ਮੜੇ ਨਾਲ ਸੇਕ ਸੇਕੀ ਉਹਦੇ ਨਾਲੇ ਮਾਰੀ।
ਉਹ ਵੇਲੋ ਤਲਾਸ਼ੀ ਕਾਂਡੀ।
ਓਏ ਓਏ,
ਉੱਠੋ।
ਇੱਥੇ ਬਹਿਣਾ।
ਹਾਂ, ਹੁਣ ਤਾਂ ਲੱਗਿਆ ਤੇ ਜਿਹੜਾ ਮਹੀਨਾ ਨਿਕਲ ਜੇ
ਆਹ ਵੇਖੋ ਜੀ, ਵੇਸਣ ਬੜਾ ਲੱਗਿਆ ਜਿੱਦਾਂ ਬਣਾਉਣ ਤੇ।
ਨਹੀਂ, ਉਹ 'ਚ ਸਮਾਨ ਵੀ ਫਿਰ ਮੈਂ ਅੱਧਾ ਅੱਧਾ ਪਾਇਆ ਨਾ।
ਤੇ ਕੋਈ ਨਹੀਂ, ਉਹਨਾਂ ਸਮਾਨ ਬੜਾ ਵਾ, ਸਮਾਨ ਤੇ ਡੰਗਰ ਜੀ ਬਹੁਤਾ ਲੈ ਆਈ ਇੱਥੇ ਹੈ ਤੇ ਨਹੀਂ ਕਿਤੇ।
ਓਏ ਵੇਖ ਲੈ, ਸਮਾਨ ਬਹੁਤਾ ਲੈ।
ਹੋਰ ਪਾ ਲਓ, ਹੋਰ ਪਵਾ ਦਈਏ ਥੋੜਾ ਜਿਹਾ ਹੋਰ।
ਹੋਰ ਪਾ ਦੇ, ਪਾ ਦੇ।
ਇਹ ਕੀ ਪਾਈਏ?
ਫਾਈਨਲੀ ਤੁਹਾਨੂੰ ਪਤਾ ਸਿਆਲ ਦੀ ਚੀਜ਼ ਜਿਹੜੀ ਉਹ ਤਿਆਰ ਹੋਣ ਡਈ ਆ।
ਘਿਓ ਨਹੀਂ ਵੇਸ।
ਮੌਸਮ ਚੈੱਕ ਕਰੋ, ਇਹ ਬੱਦਲਵਾਰੀ ਬਹੁਤ ਜ਼ਿਆਦਾ ਹੋਈ ਆ।
ਨਹੀਂ, ਸੌਦੇ ਚ ਇੱਕ ਚੀਜ਼ ਤੂੰ ਕੀ ਲਿਆਈ ਆ? ਨਹੀਂ ਭਲਾ ਕੀ ਲਿਆਈ ਭਲਾ ਤੂੰ ਸੌਦੇ ਚ?
ਇੱਕ ਚੀਜ਼ ਮੈਂ ਮਿਸ ਕਰ ਗਈ ਭਲਾ। ਕੀ?
ਮੀਟ ਮੀਟ ਮਸਾਲਾ ਉਹ ਕਰਨਾ ਈ।
ਕਦੋਂ ਲਿਆਈ?
ਮੀਟ ਖਾਣੀ ਤੂੰ?
ਮੈਂ ਕਦੋਂ ਲਿਆਈ?
ਨਹੀਂ ਲਿਆਂਦਾ।
ਇੱਕ ਚੀਜ਼ ਭੁੱਲ ਗਈ ਮੇਰੀ,
ਕੀ ਭੁੱਲ ਗਈ?
ਦਹੀਂ ਵਾਲਾ ਮੂੰਗਰਾ।
ਅੱਧੀ ਅੱਧੀ ਦੁਕਾਨ ਲਟਾਤੀ ਉਹਦੀ।
ਚੱਲ
ਦਹੀਂ ਵਾਲਾ ਮੂੰਗਰੇ ਦਾ ਰੌਲਾ ਪੈਣ ਡਿਆ ਸੀ ਤੇ ਉਹ ਭੁੱਲ ਗਈ ਆ।
ਆਹ ਉਲਟ ਚੱਲੀ ਜੇ।
ਵੱਡੇ ਹਲਵਾਈ ਸਾਹਿਬ ਆਏ ਸੀ।
ਚਲੋ, ਬੜਾ ਹੈ ਇੰਨਾ ਕਿ ਭੇਜਣਾ।
ਨਹੀਂ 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 ਨਹੀਂ, ਹੋਰ ਪਾ ਲਓ।
ਨਹੀਂ ਭਰਾਵਾ, ਘਿਓ ਵੀ ਮਗਰ ਵੇਖਣਾ।
ਧੱਕੇ ਨਾਲ ਪਵਾਤਾ ਇਹ ਵਾਧੂ।
ਹਾਂ, ਘਿਓ ਨਹੀਂ ਵੇਖਣਾ ਮਗਰ।
ਖੰਡ ਵੀ ਭਾਵੇਂ ਮੁੜ ਕੇ ਥੁੜ ਜੇ।
ਆਹੋ ਆਹੋ
ਚੁੱਲ੍ਹੇ ਦਾ ਤਾਂ ਨਜ਼ਾਰਾ ਹੀ ਗੱਲਾਂ ਬਾਤਾਂ। ਸਾਰੇ ਭਰਾ ਚੁੱਲ੍ਹੇ ਤੋਂ ਰੋਟੀ ਬਣਾਉਂਦੇ ਕਈ, ਤੇ ਅਸੀਂ ਚੁੱਲ੍ਹਾ ਬਾਲਦੇ ਹੀ ਨਹੀਂ।
ਆਹੋ। ਚੱਲ,
ਢਾਈ ਸੌ ਰੁਪਏ ਕਿਲੋ ਵੇਚਣਾ ਅਸੀਂ ਵੇਸਣ।
ਬੱਲੇ ਬੱਲੇ ਵਿੱਚ ਲਾ ਕੇ ਸੱਜਣਾ, ਠੰਡ ਬੜੀ ਓ ਨਿੱਘਿਆ ਜਿਹਾ।
ਬਾਰਾਂ ਨਹੀਂ ਲਾਣਾ, ਪਰ ਢਾਈ ਸੌ ਸਸਤਾ।
ਤਾਂ ਹੀ ਤਾਂ ਉਹ ਸੇਕਣ ਦੇ ਅੱਗ।
ਹੂੰ
ਦੇਸੀ ਘਿਓ ਦਾ ਵੇਸਣ ਢਾਈ ਸੌ ਰੁਪਏ ਕਿਲੋ
ਹਾਂ, ਢਾਈ ਸੌ ਰੁਪਏ ਕਿਲੋ।
ਸਸਤਾ ਨਹੀਂ?
ਸਸਤਾ ਹੀ ਹੈ।
ਬਣਾਓ ਬਣਾਓ।
ਅੱਧਾ ਕਿਲੋ ਨਾਲ ਹੀ ਬਦਲ ਗਈ।
ਨਹੀਂ।
ਤੁਸੀਂ ਲੇਟ ਹੋਣ ਡੇ ਜੇ ਕੰਮ ਤੋਂ।
ਢਾਈ ਸੌ ਦਾ ਅੱਧਾ ਕਿਲੋ ਜਿਹੜਾ ਹੋਣਾ ਉਹਦੇ ਹੋ ਗਏ।
ਹਾਂ,
ਅੱਠ ਵਜਣ ਹੁਣ ਭਾਵੇਂ, ਮੈਨੂੰ ਕੀ ਹੈ।
ਘਰੇ ਹੀ ਰਹਿਣਾ, ਕਰਦੇ ਰਹੋ।
ਉਹ ਵੀ ਕੰਮ ਕਰਨਾ ਅੱਜ।
ਕੰਮ ਬੜੇ, ਹਾਂ ਉਹ ਵੀ ਕਰਨਾ, ਉਹੀ ਮੈਨੂੰ ਪਤਾ।
ਕਿਹੜਾ ਭਲਾ ਆਰਡਰ ਜਿਹੜਾ ਜਿਹੜਾ ਜਮੈਟੋ ਤੇ ਫੋਨ ਕਰਨਾ ਜਿਹੜਾ
ਤੁਹਾਡਾ ਕਰਾਉਂਦੇ ਆਰਡਰ ਫੇਰ ਡਾਪੇ ਭੈਣ ਜੀ ਆਰਡਰ ਕਰਨ।
ਅੱਜ ਆਰਡਰ ਕਰਨਾ ਸੀ।
ਅੱਜ ਜਮੈਟੋ ਤੇ ਫੋਨ ਕਰਨਾ ਹੀ ਕਰਨਾ।
ਭੈਣ ਜੀ ਆਰਡਰ ਕਰਨਾ ਪਿਆ, ਤੁਸੀਂ ਵੀ ਆਪਣਾ ਚਾਰ ਕਿਲੋ ਦੁੱਧ ਰੱਖ ਲਿਓ, ਆਪਣਾ ਪਨੀਰ ਬਣਾਉਣਾ।
ਲੈ।
ਇਹਨਾਂ ਨੇ ਇੰਨਾ ਘਾਟਾ ਪਾਉਣਾ।
ਨਹੀਂ ਇਹਨਾਂ ਸਾਹਮਣੇ ਨਹੀਂ, ਇਹਨਾਂ ਕੋਲ ਨਹੀਂ ਜਰਿਆ ਜਾਂਦਾ।
ਹਾਂ, ਕਿਉਂ?
ਗਾਈਆਂ ਤੋਂ ਦੋ ਮੱਲੀਆਂ ਜਿਹੜਾ ਸਭ ਤੋਂ ਵੱਧ ਦੁੱਧ ਦਿੰਦੀਆਂ ਵਾ, ਅਜੇ ਕਹਿੰਦੇ ਮੇਰਾ ਹੈ ਕੋਈ ਨਹੀਂ।
ਹਾਂ ਆਹੋ।
ਜਿਹੜੀ ਸਭ ਤੋਂ ਵੱਧ ਦਿੰਦੀ।
ਜਮੈਟੋ ਤੇ ਵੀ ਫੋਨ ਕਰਨਾ ਅੱਜ।
ਉਹਨਾਂ ਨੂੰ ਫੋਨ ਕਰਨਾ ਸੀ, ਆਏ ਨਹੀਂ ਅੱਗੇ।
ਚੱਲ ਦੋ ਕਿਲੋ ਦੇ ਦਿਓ, ਸਾਡੇ ਦੋਵਾਂ ਜੋਗਾ ਬੜਾ
ਉਹਨਾਂ ਨਹੀਂ ਆਉਣਾ ਹੁਣ ਸਵੇਰੇ।
ਹਾਂ, ਨਾ ਕਰਤੀ ਹੋਈ ਗੱਲ।
ਕਿਲੋ ਕਿਲੋ ਪਨੀਰ ਬਣ ਜਾਣਾ। ਕਿਉਂ ਭੈਣ ਜੀ?
ਆਹ ਆਂਦੇ ਸਵੇਰੇ ਸਵੇਰੇ ਆ ਜਾਣਾ।
ਆਓ ਜੀ,
ਉਹ ਆਹੀ ਵੰਡ
ਉਹ ਆਂਦੀ ਮੇਰੀ ਵੀ ਕੋ ਬਣਾਓ।
ਲਓ ਜੀ, ਬੱਲੇ
ਗਿਆ ਪਹਿਲਾਂ ਆਇਆ ਇਹ ਵਿਚਾਰਾ ਪਿੰਡ ਗੁਰਦਾਸਪੁਰ ਲੱਭ ਕੇ ਮੁੜ ਗਿਆ, ਮੈਂ ਫੋਨ ਚੁੱਕਿਆ।
ਸ਼ਾਵਾ।
ਸਕੂਟੀ ਵੇਖ ਲਓ ਮੇਰੀ ਕਿੰਨੀ ਗੰਦੀ ਕਰਤੀ, ਫੇਰ ਵਾਸ਼ ਕਰਾਉਣੀ ਪੈਣੀ।
ਕੱਲ ਆਪਾਂ ਇਹ ਲੁਧਿਆਣੇ ਪਿੰਡ ਫਿਰਦੇ ਰਹੇ ਉਹ ਇੱਧਰ ਕਿਤੇ ਗਾਂਹ ਗਏ ਹੋਣੇ, ਸਪੈਸ਼ਲ ਨਹੀਂ ਆਇਆ ਕਾਫੀ ਪੰਡ ਵਾਲਾ।
ਗੰਦੀ ਹੋ ਗਈ ਹੈ ਨਾ, ਵਾਸ਼ ਕਰਾਉਣੀ ਪੈਣੀ ਹਨਾ,
ਫੋਨ ਆਉਂਦਾ ਫਿਰ ਸਵੇਰੇ ਸੌ ਆਵਾਂਗੇ।
ਵਾਸ਼ ਕਰਾਉਣੀ ਪੈਣੀ। ਓਹ ਬਲੈਕ ਪ੍ਰਭ, ਬਲੈਕ ਹੈ
ਮੈਂ ਆਂਦਾ ਸੀ ਪਰਸੋਂ ਮੈਂ ਵੀ ਮੈਂ ਬੀੜ ਮੰਗਾ ਲੈਣੀ। ਉਹ ਸਕੂਟਰੀ ਸਟਾਰਟ ਤੇ ਨਹੀਂ ਕਿਤੇ, ਉਹ ਅੱਗੇ ਵੀ ਸਟਾਰਟ ਰਹਿਣ ਦਿੰਦੀ ਨਹੀਂ ਤੂੰ।
ਉਧਰ, ਬਲੈਕ। ਰਬਾਬ
ਉਹ ਵੇਲਾ ਮੰਮੀ, ਤੂੰ ਨਹੀਂ ਇੱਥੇ ਕਿੰਨੇ ਚੜਨਾ।
ਚੱਲ ਪੁੱਤ, ਬੰਦ ਹੀ ਆ, ਬੰਦ ਹੀ ਆ, ਬੰਦ ਹੀ ਆ।
ਉਹ ਵੇਲਾ ਉਹ ਐ ਗਈ। ਉਹ ਜੇ ਕਿਤੇ ਸਟਾਰਟ ਹੁੰਦੀ ਨਾ ਤੇ ਹੁਣ ਨਾਸਾਂ ਕੁੜੀ ਦੀਆਂ ਭੱਜਣੀਆਂ ਤੇ ਸਕੂਟਰੀ ਵੀ ਸਾਰੀ ਭੱਜਣੀ। ਆਏ ਹਾਏ,
ਓਏ ਓਏ, ਬਣ ਗਿਆ ਜੇ ਸਾੜਦਾ ਵੇਸਣ।
ਹੋਰ ਪੈ ਗਿਆ ਤੂੰ ਇਹ ਹਲਵਾਈ ਨੇ ਦਿੱਤਾ,
ਕੋਈ ਨਹੀਂ, ਮੈਂ ਨਾ ਨਾ
ਉਧਰ ਕੌਣ ਆ?
ਇਹ ਹਲਵਾਈ ਨੇ
ਫੁੱਟਦੀ ਐ ਨਾ ਕਿਤੇ ਗਾੜੀ।
ਰਬਾਬ ਕੀ ਕਹਿਣ ਡਈ ਆ? ਰਬਾਬ ਕੀ ਕਹਿਣ ਡਈ ਆ?
ਵੇਸਣ ਤੇ ਚੜਾਤਾ ਵਾ, ਬਾਲਣ ਤੁਹਾਡਾ ਹੈ ਨਹੀਂ ਆ।
ਰਬਾਬ ਕੀ ਕਹਿਣ ਡਈ ਆ? ਰਬਾਬ ਕੀ ਕਿਹਾ?
ਯਾਰ ਕੁੱਤਾ ਇਹ ਜਿਹੜਾ ਬੱਚਾ ਨਾ ਸਾਡੇ ਘਰ ਦੇ ਵਿੱਚ, ਇਹ ਬਿਲਕੁਲ ਬੋਲਦਾ ਨਹੀਂ ਆ, ਰੌਲਾ ਨਹੀਂ ਪਾਉਂਦਾ। ਮੈਂ ਤਾਂ ਨਹੀਂ ਸਿਫਤ ਕਰਨੇ ਆ ਵੀ ਬੋਲਦੀ ਨਹੀਂ ਬਿਲਕੁਲ। ਕਲਗੀ ਕਲਗੀ ਦੀ ਬਾਹਰ ਲਿਆਂਦਾ।
<laughs>
Oh my God.
ਉਹ ਡੈਡੀ ਜੀ, ਪਾਇਆ ਪਾਇਆ, ਵਧੀਆ ਆਉਂਦੀ।
Oh my God.
ਰਹਿਣ ਦੋ, ਪਾਈ ਵਧੀਆ ਲੱਗਣ ਡਈ ਉਹ, ਪਰ ਪਰਨਾ ਨਹੀਂ ਵੱਧਾ ਨਾ ਡੈਡੀ ਨੇ।
Oh my God.
ਉਹ ਡੈਡੀ ਉਹ ਨਹੀਂ ਰੱਬ, ਉਹ ਉਹ ਨਹੀਂ ਹੁੰਦਾ ਹੁੰਦਾ ਕੀ ਬਣਾ ਹੁੰਦਾ ਹੁੰਦਾ ਟੀਵੀ ਦੇ ਵਿੱਚ?
What a lovely, lovely surprise. ਹੋਬੋ।
ਨਹੀਂ ਨਹੀਂ, ਉਹ ਉਹ ਜਿਹੜਾ ਅਹ, ਅਕੜ ਬੱਕੜ ਬੰਬੇ ਬੋ ਦੇ ਵਿੱਚ
ਸ਼ੈਤਾਨ ਕਿਹੜਾ ਸੀ?
ਉਹ ਕੀ ਉਹਦਾ ਕੀ ਨਾਂ ਸੀ ਬੜਾ ਹੁੰਦਾ
ਸ਼ੈਤਾਨ ਦਾ ਨਾਂ ਕੀ? ਜ਼ੋਰ ਨਾਲ ਪਤਾ ਲੱਗ ਜਾਂਦਾ ਉਹ ਆਪਣੀਆਂ ਸਾਈਆਂ ਲਾ ਕੇ ਬਹਿ ਜਾਂਦੇ ਸੀ।
ਹੈ? ਰਬਾਬ
ਸੌਦਾ ਵੀ ਲਿਖਿਆ ਨਹੀਂ।
ਮੰਮੀ, ਡੈਡੀ
ਇੱਧਰ ਵੇਖੋ ਹੁਣ, ਆ ਸਾਡੀ ਨਾ ਮੰਮੀ ਨੇ ਘਰੋਂ ਸੌਦਾ ਲਿਖਿਆ ਕਿ ਲੈ ਵੀ ਸਾਰਾ ਹੀ ਲਿਆਉਣਾ ਵਾ ਘਰ ਦਾ, ਤੇ ਉਹ ਜਿਹੜੀ ਉਹ ਲਿਸਟ ਕਿੱਥੇ ਜਿਹੜੀ ਉੱਥੋਂ ਲਿਆਂਦੀ ਬਣਾ ਕੇ, ਉਹ ਏਡੀ ਬਣਾਤੀ ਉਹਨੇ।
ਮੇਰੀ ਗੱਲ ਸੁਣੋ। ਨਹੀਂ ਨਹੀਂ, ਆ ਸਾਡੀ ਮੰਮੀ ਦਾ ਲਿਖਿਆ ਵਾ ਬਸ ਤਿੰਨ ਚਾਰ ਚੀਜ਼ਾਂ, ਤੇ ਅਸੀਂ ਜਿੰਨਾ ਲਿਆਂਦਾ ਉਹ ਕਿੰਨਾ ਹੋਊਗਾ?
ਉਹ ਕਿੱਥੇ ਆ ਸਲਿੱਪ? ਇਹ ਇਹ ਸੱਤ ਅੱਠ ਆਈਟਮਾਂ ਲਿਖੀਆਂ ਵਾ ਤੇ ਇਹ ਸੱਠ ਪੈਂਹਠ ਲੈ ਆਈ।
ਤੇ ਅਸੀਂ ਕਿਹੜਾ ਇਕੱਲੇ ਖਾਂਦੇ, ਸਾਰੀ ਦੁਨੀਆ ਖਾਂਦੀ ਆ ਸੌਦਾ। ਲੋਕੀ ਸਾਡੇ ਤੋਂ ਵੱਧ ਖਾਂਦੇ ਸੌਦਾ। ਚਲੋ ਇੱਕ ਹਲਵਾਈ ਇੱਧਰ ਲਾਇਆ ਆਪਾਂ।
ਭਾਈ ਸਾਹਿਬ ਭਾਈ ਸਾਹਿਬ ਢਿੱਲਾ ਵਾ, ਮੈਨੂੰ ਨਹੀਂ ਪਤਾ ਭਾਈ।
ਲੱਗੇ ਰਹੋ, ਲੱਗੇ ਰਹੋ।
ਸਿੱਧਾ ਕਰਕੇ ਫੜੋ।
ਚਾਰੇ ਗੁੰਦਾ ਪੰਜੇ ਗੁੰਦਾ।
ਉਹ ਹਰੀ ਲੱਕੜ ਆਈ, ਹਲਵਾਈ ਵੀ ਮੈਂ ਨਾ ਵੀ
ਇੱਧਰ ਆਪਣੀ ਆ ਗਈ ਆ
ਕੀ ਕਰੀਏ, ਤੁਸੀਂ
ਹਿੱਲਿਆ ਹੀ,
ਚੁੱਲ੍ਹੇ ਅੱਗੇ ਬਹਿ ਕੇ ਪੀਣ ਲੱਗੇ ਆ ਚਾਹ।
ਦਿੱਤੀ ਹੈ ਨਾ ਹਲਵਾਈ ਕਰਿਆ ਜਿੱਦਾਂ ਦਾ ਤੁਹਾਡਾ ਹੈਗਾ, ਤੁਸੀਂ ਦਿੱਤਾ ਨਹੀਂ ਉਹ ਗੱਲ।
ਹਲਵਾਈ ਵੀ ਸਾਡਾ ਨਾ ਹੋਇਆ ਯਾਰ।
ਅੱਜ ਬਣੇਗਾ ਵੇਸਣ ਵੇਸਣ, ਅੱਜ ਬਣੇਗਾ
ਗੈਸ ਦੋ ਲਾ ਕੇ ਭੱਠੀ ਨਾਲ ਦੋ ਲੈ ਕੇ
ਨਾ ਨਹੀਂ, ਬੜਾ ਵਧੀਆ ਆਹੀ ਲੱਕੜਾਂ ਵਧੀਆ ਹੁੰਦੀਆਂ ਵਾ, ਬਲ ਜਾਣੀਆਂ
ਵੇਸਣ, ਅੱਜ ਬਣ।
ਬਲ ਜਾਣੀਆਂ ਸੋਚਣਾ ਵਾ।
ਗੈਸ ਦੇ ਨਾਂ ਤੇ। ਮੈਂ ਇੱਧਰ ਹੋ ਗਿਆ।
ਆਹੋ ਤੇ ਹੋਰ ਤਾਂ ਹੀ ਕਿਹਾ ਗੈਸ ਲਾਓ ਲਾ ਭੱਠੀ ਲਿਆਓ ਨਾਲੇ।
ਬਾਬੂਆ ਕੈਸੇ ਹੋ? ਆਇਆ ਨਹੀਂ ਨਹੀਂ।
ਸ਼ੁਕਰ ਹੈ ਤੁਹਾਡਾ ਅੱਗ ਤੇ।
ਫਾਈਨਲੀ ਆਪਾਂ ਆ ਗਏ ਸੀ ਘਰ। ਤੁਸੀਂ ਵੇਖ ਲਈਆਂ ਇਹਨਾਂ ਦੀਆਂ ਗੱਪਾਂ ਸ਼ੱਪਾਂ, ਚਾਹ ਚੁ ਪੀ ਲਈ ਆ। ਹੁਣ ਵੇਸਣ ਚ ਲਾਉਣਾ ਸੀ ਸਮਾਨ, ਅਜੇ ਤਾਂ ਪੱਕਿਆ ਨਹੀਂ ਇਹ ਹਨਾ।
ਹੂੰ ਇਹ ਤਾਂ
ਕੱਪੜੇ ਕੁਪੜੇ ਚੇਂਜ ਕਰ ਲਈਏ ਤੇ ਫਿਰ ਰੈਡੀ ਕਰ।
ਮਾੜਾ ਜਿਹਾ ਉੱਥੇ ਵੇਖੀ ਫਰਾਈ ਪੈਨ ਵਿਹਲਾ ਵਾ ਤੇ ਖੰਡ ਪਾ ਕੇ ਚਾਣੀ ਕਰਨੀ।
ਚਾਣੀ ਕਰਨ ਦੀ ਕੀ ਲੋੜ ਆ, ਉਹ ਤੇ ਦੂਜੀ ਖੰਡ ਬੂਰਾ।
ਮੈਂ ਕਿਹਾ ਘਿਓ ਜਿਹਾ ਘੱਟ ਹੋਇਆ ਤੇ ਫਿਰ ਚੱਲ ਉਹਦਾ ਹੋ ਜਾਂਦਾ ਵਧੀਆ।
ਨਹੀਂ, ਅੰਗੂਰਾਂ ਵਾਲੀ, ਅੰਗੂਰਾਂ ਵਾਲੀ ਖੰਡ ਕਹਿਣ ਡਈ।
ਸੁੱਕ ਭਰੋਲਾ ਨਾ ਹੋ ਜਾਵੇ
ਉਹ ਸੋ ਨਹੀਂ ਹੁੰਦਾ ਸੁੱਕ ਰੂੜਾ, ਉਹ ਬੂਰਾ ਬੂਰਾ ਖੰਡ ਆ। ਤੇ
ਚਾਹ ਇਹ ਘਿਓ ਦਾ ਕਰਕੇ ਫਿਰ ਘਿਓ ਵੱਧ ਪਾਉਣਾ ਪੈਂਦਾ।
ਤੇ ਅੱਜ ਕੀ ਬਣਾਇਆ ਆਪਾਂ?
ਬਤਾਊਂ ਭਰ ਕੇ।
ਓ ਮਾਈ ਗੋਡ, ਅੱਜ ਤੇ ਵਧੀਆ ਵਧੀਆ ਸਬਜ਼ੀ ਬਣੀ। ਤੇ ਚਲੋ ਮੈਂ ਵੇਖਦੀ ਫਿਰ ਕਿੱਦਾਂ ਕਰਨੀ ਖੰਡ ਦੀ। ਹਾਂ, ਪੱਕ ਗਿਆ ਵਾ ਸਮਾਨ, ਇੱਥੇ ਚਾਹੀਦਾ ਸਾਰਾ। ਤੇ ਵੇਸਣ ਜਿਹੜਾ ਉਹ ਬਣ ਕੇ ਤਿਆਰ ਹੈ, ਵਿੱਚ ਅਸੀਂ ਪਾਵਾਂਗੇ ਉਹਦੇ ਸਮਾਨ। ਡੈਡੀ ਜੀ, ਤੁਹਾਨੂੰ ਚੰਗੇ ਆਰੇ ਲਾਇਆ ਇਹਨੇ ਹੈ। ਡੈਡੀ ਜੀ, ਵਧੀਆ ਵਾ ਨਾ? ਓ ਮਾਈ ਗੋਡ, ਮਾਈ ਫੇਵਰੇਟ ਬੈਂਗਣ, ਉਹ ਵੀ ਭਰ ਕੇ ਬਣਾਏ ਗਏ ਨੇ। ਤੇ ਹੁਣ ਅਸੀਂ ਸਮਾਨ ਜਿਹੜਾ ਉਹ ਰੈਡੀ ਕਰ ਲਈਏ।
ਨਹੀਂ ਨਹੀਂ, ਇਹਨੂੰ ਲੀੜਾ ਸੁੱਟ ਦੋ ਬਹਿ ਕੇ।
ਕੱਪੜੇ ਸੁੱਟ ਦਈਏ, ਕੰਬਲ, ਰਜਾਈ ਤੇ ਚੇਂਜ ਚੂੰਜ ਕਰਕੇ ਫਿਰ ਤੁਹਾਨੂੰ ਮੈਂ ਮਿਲਦੀ ਆ।
ਪੈ ਪੈ ਗਏ ਜਰਾਬਾਂ ਵੀ ਨਹੀਂ ਪਾਇਆ।
ਮਾੜੀ ਜਿਹੀ ਸ਼ਿਫਟ ਅਸੀਂ ਸੰਭਾਲ ਲਈ ਆ ਵੀ ਅਸੀਂ ਕੜਛੀ ਮਾਰ ਲਈਏ।
ਹੂੰ, ਚਾਹੀਦੀ ਆ ਕਿ।
ਸਵੇਰੇ ਸਵੇਰੇ ਖਾਦਾ ਹੋਏ ਨਾ ਥੋੜਾ ਜਿਹਾ ਤੇ ਵਧੀਆ ਵਾ ਵੀ ਵਧੀਆ।
ਹੂੰ
ਮੈਂ ਤਾਂ ਹੁਣ ਰੋਟੀ ਵੀ ਸਵੇਰ ਦੀ ਬੰਦ ਕੀਤੀ, ਸਵੇਰੇ ਇੱਕ ਰੋਟੀ ਖਾਧੀ ਸੀ ਅੱਜ, ਸਾਰਾ ਦਿਨ ਕੁਛ ਨਹੀਂ ਖਾਧਾ।
ਹੂੰ
ਅੱਗੇ ਕੱਲ ਮੈਂ ਉੱਥੇ ਸਮਾਨ ਲੈਣ ਗਈ, ਮੈਂ ਕਿਹਾ ਅੰਕਲ
ਹੂੰ। ਸਿਆਲ ਚ ਬੰਦਾ ਹੋ ਹੀ ਜਾਂਦਾ ਏਦਾਂ ਮੋਟਾ, ਗਰਮੀ ਚ ਨਹੀਂ ਜ਼ਿਆਦਾ, ਸਿਆਲ ਚ ਜ਼ਿਆਦਾ ਖਾਧਾ ਜਾਂਦਾ।
ਨਾ ਨਾ ਸਿਆਲ 'ਚ ਮੋਟਾ ਅਸੀਂ ਕਿਹੜਾ ਖਾਣ ਡੇ ਜ਼ਿਆਦਾ ਕੁਛ।
ਹਾਂ, ਪਰ ਫਿਰ ਵੀ।
ਸਵੇਰ ਦਾ ਕੁਛ ਨਹੀਂ ਖਾਧਾ, ਸਿਰਫ ਉਹ ਖਾਧੀ, ਫਰੂਟ ਖਾਧਾ ਥੋੜਾ ਜਿਹਾ, ਉਹ ਵੀ ਘਰ ਦੇ ਮਤਲਬ ਲੱਗੇ ਆਪਣੇ ਸੰਤਰੇ, ਅਮਰੂਦ।
ਹੂੰ ਹੂੰ ਹੂੰ
ਅੱਗੇ ਉਹ ਖਾਣ ਡੀਆਂ ਸੀ ਤੇ ਕਹਿੰਦੀਆਂ ਹਾਏ ਇੰਨਾ ਮਿੱਠਾ ਸੰਤਰਾ ਤੇ ਇੰਨੇ ਮਿੱਠੇ ਅਮਰੂਦ, ਬਹੁਤੇ ਹੀ ਮਿੱਠੇ ਅਮਰੂਦ।
ਹੂੰ ਹੂੰ। ਫਿਰ ਮੈਂ ਤਾਂ ਤੇਰੇ ਨਹੀਂ ਛੱਡਣੇ, ਮੈਂ ਕਰ ਦੇਣੇ ਸ਼ੁਰੂ ਖਾਣੇ।
ਅਮਰੂਦ ਸੰਤਰਾ ਤੇ ਵੈਸੇ ਵੀ, ਅਮਰੂਦ ਤੇ ਵੈਸੇ ਵਧੀਆ ਚੀਜ਼ ਹੈ ਨਾ।
ਮੁੱਕ ਗਏ ਅੱਜ, ਇੱਕ ਤੋੜਿਆ ਹੀ ਕੱਚਾ ਜਿਹਾ ਉਹ ਪਿਆ ਸੀ, ਆਂਦੀ ਡੈਡੀ ਖਾ ਲਓ ਤੇ ਪਤਾ ਨੀ ਅਮਰੂਦ ਥੋੜੇ ਰਹਿ ਗਏ।
ਕੌਣ ਮੁੱਕ ਗਿਆ? ਐਵੇਂ ਅਮਰੂਦ ਤਾਂ ਬੜੇ ਆ ਲੱਗੇ ਆ, ਜਿੰਨੇ ਵੀ ਲੱਗੇ ਬੰਦਾ ਖਾਵੇ ਤੇ ਸਹੀ।
ਹੂੰ।
ਪੁਲਿਸ ਵਾਲੇ ਪੁਲਿਸ ਵਾਲੇ ਬੜੇ ਅਮਰੂਦ ਖੜਦੇ ਆ।
ਹਾਂ, ਅਸੀਂ ਕੱਲ ਵੀ ਖਾਧਾ ਸੀ ਇੱਕ ਤੋੜ ਕੇ। ਹੂੰ, ਕਿੱਥੋਂ?
ਉਹਨਾਂ ਦੇ ਜਿਨ੍ਹਾਂ ਦੇ ਘਰਾਂ 'ਚ ਹੈ ਨਹੀਂ, ਉੱਥੋਂ ਹੀ ਦੁਕਾਨਾਂ ਤੋਂ ਉਹਨਾਂ ਨੂੰ ਇਹ ਉਹਨਾਂ ਦੇ ਘਰਾਂ 'ਚ ਜਿਨ੍ਹਾਂ ਦੇ ਯਾਰ ਘਰ 'ਚ ਚੀਜ਼ ਨਹੀਂ ਨਾ ਹੁੰਦੀ, ਉਹ ਤਰਸਦੇ ਆ।
ਅੱਛਾ ਅੱਛਾ ਅੱਛਾ। ਹੂੰ
ਹੁਣ ਸਾਡੇ ਘਰ ਸਾਰਾ ਹੀ ਫਰੂਟ ਆ, ਚਲੋ ਅਸੀਂ ਸੁੱਖ ਨਾਲ ਅੰਬ ਉਂਬ ਵੀ ਲਾ ਲਿਆ ਹੁਣ ਤੇ ਤੇ ਚੀਕੂ ਅਜੇ ਆਪਣੇ ਕਾਲੇ ਕਾਲੇ ਲੱਗਦੇ ਨਹੀਂ ਆ, ਤੇ ਸੰਤਰੇ ਤੇ ਚਲੋ ਅਮਰੂਦ ਤੇ ਲੱਗਦੇ।
ਹੂੰ ਹੂੰ ਹੂੰ
ਅਮਰੂਦ ਦਾ ਮੈਂ ਇੱਕ ਹੋਰ ਬੂਟਾ ਲਿਆ ਕੇ ਉੱਧਰ ਲਾਉਣਾ।
ਹੂੰ। ਹੋ ਹੀ ਗਿਆ ਹਰਪ੍ਰੀਤ, ਹੋ ਹੀ ਗਿਆ ਬਲਕਿ।
ਇੱਕ ਮੈਂ ਕੜੀ ਪੱਤਾ ਲਾਇਆ, ਇੱਕ ਮੈਂ ਨਿੰਮ ਲਾਈ। ਆਉਣਾ ਕਰੀਏ ਸ਼ੁਰੂ ਸਮਾਨ।
ਹੂੰ
ਕੱਲ ਮੈਂ ਚਾਰੇ ਗੁੰਦਾ ਕਰੀ ਜਾਵਾਂ ਤੇ ਅੰਕਲ ਆਂਦਾ ਪੁੱਤ ਸਮਾਨ ਮੰਮੀ ਕੋਲ ਲਿਖਾ ਕੇ ਲਿਆ ਕਰੋ।
ਹੂੰ
ਤੇ ਮੈਂ ਕਿਹਾ ਵੀ ਉਹ ਮੈਨੂੰ ਨੀ ਪਤਾ ਇੱਕ ਗੂੰਦ ਨੂੰ ਚਾਰੇ ਗੁੰਦਾਂ ਕਹਿੰਦੇ ਕਿੰਨੀਆਂ।
ਹੂੰ।
ਮੈਂ ਕਿਹਾ ਅੰਕਲ ਜੀ ਚਾਰੇ ਗੁੰਦਾਂ ਪਾ ਦਿਓ ਚਾਰੇ ਹੈਂ।
ਦੋਵੇਂ। ਹੂੰ ਹੂੰ।
ਅੰਕਲ ਆਂਦਾ ਪੁੱਤ ਮੰਮੀ ਕੋਲ ਸਮਾਨ ਲਿਖਾ ਕੇ ਲਿਆਉਣਾ ਸੀ।
ਪਰ ਫੁੱਲ ਮਖਾਣੇ ਨੀ ਚੰਗੇ, ਬੜੇ ਬਰੀਕ ਬਰੀਕ ਨਿਕਲੇ।
ਮੈਂ ਨਾ ਦੁਕਾਨ ਵਾਲੇ ਨੂੰ ਕਿਹਾ, ਮੈਂ ਕਿਹਾ ਮੈਨੂੰ ਨੀ ਅੰਕਲ ਜੀ ਪਤਾ ਇਹ ਚਾਰੇ ਗੂੰਦਾਂ ਕਿੰਨੀਆਂ। ਮੈਂ ਕਿਹਾ ਚਾਰੇ ਆ ਤੇ ਚਾਰੇ ਪਾ ਦਿਓ।
ਹੂੰ
ਬੜਾ ਹੱਸਿਆ, ਕਹਿੰਦਾ ਪੁੱਤ ਚਾਰੇ ਗੁੰਦਾਂ ਸਿਰਫ ਉਹਨੂੰ ਹੀ ਇੱਕ ਨੂੰ ਹੀ ਕਹਿੰਦੇ ਆ।
ਹੂੰ
ਮੈਂ ਕਿਹਾ ਬਸ ਠੀਕ ਹੈ।
ਹੂੰ
ਮੈਂ ਕਿਹਾ ਇੱਕ ਮੈਂ ਕਿਹਾ ਮੈਨੂੰ ਲੱਗਾ ਕਲਰਫੁੱਲ ਹੁੰਦੀਆਂ ਨੇ।
ਹੂੰ। ਬਸ ਕਰ, ਆ ਜਾਓ।
ਫੁੱਲ ਮਖਾਣੇ ਮੈਂ ਆਪ ਹੀ ਲਿਆਂਦੇ ਸੀ ਇਦਾਂ ਦੇ ਵੀ ਬਹੁਤ ਜ਼ਿਆਦਾ ਵਧੀਆ ਚ ਕੀ ਕਰਨੇ, ਕਿਉਂਕਿ ਛੋਟੇ ਅਸੀਂ ਕਿਹੜੇ ਖਾਣੇ ਆ, ਬਰੀਕ ਹੀ ਨਾ, ਉਹਦੇ ਵਿੱਚ ਹੀ ਪਾਉਣੇ ਸੀ ਆਪਾਂ।
ਹੂੰ, ਹੂੰ, ਨਹੀਂ ਪਰ ਮੈਂ ਬਹੁਤ ਬਰੀਕ ਬਰੀਕ ਸੀ।
ਉਹ ਤਾਂ ਮੈਂ ਇਦਾਂ ਦੇ ਲਿਆਂਦੇ। ਹੋ ਹੀ ਗਿਆ, ਮੈਨੂੰ ਲੱਗਾ ਸਮੈਲ ਆ ਗਈ ਬੜੀ ਸੋਹਣੀ।
ਹੂੰ ਹੂੰ, ਠੀਕ ਹੈ, ਤੁਸੀਂ ਆ ਜਾਓ ਇੱਧਰ ਖਾਓ।
ਕਰ ਲਈਏ ਫਿਰ।
ਵਿੱਚ ਸੜ ਕੇ ਹੋਇਆ ਛਾਲੇ ਛਾਲੇ, ਗੁਰੂ ਸਾਹਮਣੇ ਭਾਈ ਦਿਆਲਾ ਖਾਂਦਾ ਰਿਹਾ ਉਬਾਲੇ।
ਖਾਣੀ ਆ?
ਹੱਥ ਵੇਖੋ ਰਬਾਬ ਦੇ।
ਕੀ ਕਰਦੇ ਜੀ? ਵਾਹਿਗੁਰੂ ਕਰਦੇ ਆ। ਸੋਹਣੇ ਬੱਚੇ ਹੋ ਨਾ।
ਗੌਰ ਨਾਲ
ਉਹ ਬਾਬਾ ਜੀ ਕਿੰਨਾ ਸੋਹਣਾ ਬੋਲਣ ਡੇ ਸ਼ਬਦ, ਹੈਨਾ?
ਅੰਮ੍ਰਿਤ ਵੇਲੇ
ਕੀ ਬੋਲਣ ਡੇ ਬਾਬਾ ਜੀ?
ਗਾਣਾ।
ਗਾਣਾ ਨਹੀਂ ਪੁੱਤ, ਸ਼ਬਦ ਬੋਲਣ ਡੇ, ਸ਼ਬਦ।
ਬੰਦੇ। ਹੈਲੋ ਬੰਦੇ।
ਸ਼ਬਦ।
ਹੈਲੋ ਕਹਿੰਦੇ।
ਪਾਗਲ ਬੱਚਾ। ਲਓ ਜੀ, ਇੱਧਰ ਰੋਟੀ ਖਾਧੀ ਜਾਣ ਡਈ।
ਚੱਲ ਟੱਕਰ ਵਿੱਚੋਂ ਨਿਕਲੂ ਅਮਰ ਕਹਾਣੀ।
ਬੱਚਾ ਕੀ ਕਰਨ ਲੱਗਾ? ਡੈਡੀ ਜੀ ਨੇ ਖਾ ਕੇ ਰੱਖਤੀ ਪਲੇਟ। ਡੈਡੀ ਨੂੰ, ਡੈਡੀ ਕੋਲੋਂ ਲੈਨੇ ਰਿਵਿਊ ਕਿ ਜੋ ਅਸੀਂ ਅੱਜ ਬਣਾਈ ਚੀਜ਼ੀ ਕਿੱਦਾਂ ਦੀ। ਜੋ ਅਸੀਂ ਚੀਜ਼ੀ ਬਣਾਈ ਸੀ ਬਾਬ, ਸਵਾਦ ਸੀ? ਕਿੰਨੀ ਕੁ, ਕਿੰਨੀ ਓਨੀ ਟੇਸਟ ਬਣੀ ਸੀ? ਚਲੋ ਦਾਦੂ ਦਾ ਰਿਵਿਊ ਲੈਨੇ, ਦਾਦੂ ਨੂੰ ਪੁੱਛਦੇ। ਡੈਡੀ ਜੀ, ਵਧੀਆ ਬਣਿਆ ਸੀ ਵੇਸਣ?
ਵੈਸੇ ਬਹੁਤ ਵਧੀਆ,
ਵੈਸੇ ਬਹੁਤ ਵਧੀਆ, ਉਦਾਂ ਨਹੀਂ ਵਧੀਆ, ਵੈਸੇ ਵਧੀਆ ਹਨਾ। ਵਧੀਆ ਬਣਿਆ ਸੀ।
ਬਹੁਤ ਵਧੀਆ। ਨਾ ਬਹੁ ਕੈਂਚੀ ਵੱਜੂਗੀ।
ਠੰਡ ਬਹੁਤ ਜ਼ਿਆਦਾ ਹੋ ਗਈ। ਏਦਾਂ ਨਹੀਂ ਪੁੱਤ ਕਰੀਦਾ। ਉਹ ਵੱਜਣੀ ਆ ਆ ਮਾਰਨ ਲੱਗੀ ਜੇ, ਵੇਲੋ ਡੈਡੀ ਜੀ ਹਟਦੀ ਨਹੀਂ।
ਨਾ ਪੁੱਤੋ, ਇੱਧਰ ਆਓ, ਉਰੇ ਆ ਜਾਓ।
ਉਹ ਲੋਗੀ। ਡੈਡੀ ਬਹਿ ਗਏ, ਨਹਾ ਧੋ ਕੇ ਫ੍ਰੀ ਹੋ ਗਏ, ਸ਼ਾਮਾਂ ਦੇ ਹੀ ਬੈਠੇ ਆ। ਵਲੌਗ ਚ ਪਹਿਲਾਂ ਵੇਖ ਹੀ ਲਿਆ ਹੋਣਾ ਨਹੀਂ। ਹੁਣ ਰੋਟੀ ਪਾਣੀ ਖਾਣਾ। Thank you. ਇਹ ਕੌਣ ਹੈ ਦੱਸੋ?
ਦਾਦਾ।
ਦਾਦੂ ਜੀ।
ਅੰਕਲ ਜੀ।
ਅੰਕਲ ਜੀ, ਦਾਦੂ
ਅੰਕਲ।
ਉਹਨੇ ਕਿੰਨਾ ਡਰਾਇਆ ਤੈਨੂੰ ਅੰਕਲ ਨੇ?
ਕਹੋ ਦਾਦੂ।
ਜੋਗਿੰਦਰ, ਜੋਗਿੰਦਰ ਨਹੀਂ, ਉਹ ਜੋਗਿੰਦਰ ਨੇ ਕਿੰਨਾ ਡਰਾਇਆ ਤੈਨੂੰ?
ਕਿੱਧਰ ਰਹੇ?
ਹੈਂ, ਕੀ ਕਿੱਦਾਂ ਕਰਦਾ, ਕੀ ਕਰਦਾ?
ਅੰਕਲ।
ਪਖੰਡ। ਇਹਨੂੰ ਪਤਾ ਵਾ, ਜਦੋਂ ਇਹਨੂੰ ਪਤਾ ਨਾ ਵਲੌਗਿੰਗ ਹੋਣ ਡਈ, ਕੈਮਰਾ ਮੇਰੇ ਤੇ ਪੈਣ ਡਿਆ, ਫਿਰ ਇਹਨੂੰ ਜ਼ਿਆਦਾ ਹੀ ਮੱਛਰ ਜਾਣਾ,
ਆਂਦੇ ਅੰਕਲ।
ਜ਼ਿਆਦਾ ਮੱਛਰਦੀ ਆ, ਪਖੰਡ ਕਰਦੀ ਜੇ।
ਆ ਜਾਓ, ਆ ਜਾਓ ਜੀ, ਆ ਜਾਓ,
ਨਹੀਂ
ਤੇ ਜਾਓ ਰੋਟੀ ਖਾਓ ਫਿਰ।
ਉਰੇ ਆਓ।
ਉਹ ਅੰਕਲ।
ਵੇਖਿਆ, ਆਂਦੀ ਉਹ ਅੰਕਲ ਆ, ਆਂਦੀ ਉਹ ਅੰਕਲ ਆ, ਕਹਿੰਦੀ ਉਹ ਅੰਕਲ ਆ।
ਕਿੱਦਾਂ ਖੋਲੇ ਹੋ ਜਾਂਦਾ, ਕਿੱਦਾਂ ਖੋਲੇ ਹੋ ਜਾਂਦਾ।
ਵੇਖ ਲੋ ਡੈਡੀ ਜੀ, ਕੌਣ ਆ ਉਹ?
ਉਹ ਅੰਕਲ।
ਦਾਦੂ ਆ, ਦਾਦੂ, ਦਾਦੂ ਆ, ਦਾਦੂ, ਦਾਦੂ ਆ।
ਨਹੀਂ ਅੰਕਲ। ਅੰਕਲ। ਅੰਕਲ।
ਡੈਡ ਮੂੰਹ ਵੇਖਦੇ ਹੱਸਦੀ। ਡੈਡੀ ਨਾ ਤੁਹਾਡੇ ਡੈਡੀ ਐਂਗ ਨਹੀਂ।
ਅੰਕਲ।
ਡੈਡੀ ਕੀ ਕਰਨ ਡੇ ਦੱਸੀ? ਦਾਦੂ ਕੀ ਕਰਨ ਡੇ ਦੱਸੀ?
ਅੰਕਲ।
ਦਾਦੂ ਪਹਿਲਾਂ ਦੱਸੋ ਦਾਦੂ ਕਾ ਹੈ।
ਘੰਟਾ ਲੱਗ ਜੂਗਾ ਜੀ, ਮੈਂ ਘੰਟਾ ਲੱਗ ਜੂਗਾ।
ਨਹੀਂ, ਬਸ ਆਉਣ ਜਾਣੀ, ਆਰਡਰ ਦਿੱਤਾ ਸੀ।
ਅੰਕਲ।
ਭੂਏ ਚੜੀ, ਭੂਏ ਚੜੀ। ਚਲੋ ਜੀ, ਲਿਆਉਣੇ ਰੋਟੀ ਪਾਣੀ ਖਾਓ। ਭੱਜ ਗਈ ਸੀ, ਇਹਨੂੰ ਪਤਾ ਵਾ ਵੀ ਇਹਨੂੰ ਪਤਾ ਵੀ ਮੈਨੂੰ ਬਹੁਤ ਵੱਜਣੀ, ਬਹੁਤ ਵੱਜਣੀ ਆ। ਹਨਾ ਰੋਮੀ, ਚੂਚੀ ਖਾਧੀ?
ਆ ਲੈ, ਮੈਂ ਆਪਣੇ ਹੱਥਾਂ ਨੂੰ ਨਾ ਆਪਣੇ ਗੋਡੇ ਘੁੱਟਣ ਡਾਇਆ
ਇਹ ਕੋਈ ਕੰਮ ਹੈ?
ਆ। ਕੁੱਟ ਕੁੱਟ ਓਏ, ਕੁੱਟ ਕੇ
ਕੋਈ ਹਾਲ ਨਹੀਂ, ਵਿਹਲੀ ਜਨਤਾ ਦਾ ਕੋਈ ਹਾਲ ਨਹੀਂ।
ਵੇਲਾ ਕੰਮ ਲਾਇਆ ਕਿ ਨਹੀਂ? ਵਿਹਲੇ ਆ, ਕੰਮੇ ਲਾਏ ਆ।
ਅਸੀਂ ਬਣਾ ਲਿਆ ਜੀ ਅੱਜ ਵੇਸਣ ਤੇ ਉਹਨੂੰ ਰੱਖ ਦਿੱਤਾ ਥਾਲੀਆਂ ਦੇ ਵਿੱਚ ਕਿ ਅਸੀਂ ਉਹਦੇ ਬਣਾਵਾਂਗੇ ਬਰਫੀ ਪੀਸ, ਲੱਡੂ ਨਹੀਂ ਬਣਾਉਣੇ।
ਲੱਡੂ ਲੱਡੂ।
ਡੈਡੀ ਨੂੰ ਟੇਸਟ ਕਰਵਾਇਆ, ਡੈਡੀ ਕਹਿੰਦੇ ਸਵਾਦ ਬਣਿਆ।
ਸੌਰੀ, ਖੰਘ ਪਤਾ ਨਹੀਂ ਕੀ ਗੱਲ ਹਟਦੀ ਨਹੀਂ, ਹਟਦੀ ਨਹੀਂ ਯਾਰ, ਪਤਾ ਨਹੀਂ ਕੀ ਗੱਲ ਹੈ।
ਵਲੌਗ 'ਚ ਹੀ ਆਉਂਦੀ ਆ। ਨਹੀਂ ਨਹੀਂ, ਵਲੌਗ 'ਚ ਹੀ ਹੁੰਦੀ ਆ। ਬਸ ਹੁਣ ਹੋ ਗਿਆ ਕੰਮ ਸਟਾਰਟ, ਬਸ ਫਿਲਮ ਹੀ ਹੁਣ ਫਿਲਮਾਂ ਹੀ ਫਿਲਮਾਂ ਚੱਲਣੀਆਂ।
ਹਵਾ ਹੁਵਾ ਪੈਂਦੀ ਹੈ ਨਾ ਰੋਜ਼।
ਹੂੰ ਕੋਈ ਹਾਲ ਨਹੀਂ। ਤੇ ਅੱਜ ਸਾਰਾ ਦਿਨ ਕੀ ਕੀਤਾ ਕਿ ਡਿਊਟੀ ਗਏ, ਸਕੂਲ ਗਏ ਰਬਾਬ ਦੇ, ਫਿਰ ਆਪਾਂ ਥੋੜਾ ਘਰ ਦਾ ਸਮਾਨ ਕਾਫੀ ਲਿਆਉਣ ਵਾਲਾ ਸੀ, ਉਹ ਲਿਆਂਦਾ ਤੇ ਫਿਰ ਕੰਮਕਾਰ ਕੀਤੇ, ਫਿਰ
ਕੁਛ ਵੀ ਨਹੀਂ ਕੀਤਾ। ਉਹ ਵਾਹਿਗੁਰੂ। ਸਰਦਾਰ ਸਾਹਿਬ ਆ ਗਏ, ਸਰਦਾਰ ਸਾਹਿਬ।
ਆਂਦਾ ਆ ਗਿਆ ਮੈਂ ਗਿਆ ਨੰਦ
ਵੇਸਣ ਬਣਾਇਆ ਸਿਆਲ ਵਿੱਚ ਖਾ ਲਈ।
ਕਿਲੋ ਦੇ ਸ਼ਾਮਾਂ ਨੂੰ ਦੁੱਧ ਪੀ ਜਾਈਦਾ ਦੋ ਜਣੇ ਤਿੰਨੇ ਹੀ, ਤੇ ਉਹ ਵੀ ਕੀ ਕਰੇ, ਇਹ ਵੀ ਗੱਲ ਹੈ ਕਿ ਨਹੀਂ?
ਕੀ ਮਤਲਬ ਦੁੱਧ ਪੀਣ ਵਾਸਤੇ
ਪਾ ਡਰਮ ਲੈ ਲਾ ਜਿੱਦਾਂ ਉਦਾਂ ਤੋਂ ਨਹੀਂ ਗੱਲ ਬਣਨੀ।
ਲੈਣਾ ਹੀ ਪੈਣਾ ਵਾ।
ਨਹੀਂ, ਇੱਕ ਵਾਰੀ ਪਵਾਉਣੇ ਆ ਨਾ, ਇੱਕ ਵਾਰੀ ਪਵਾਉਣੇ ਇਹਦੇ ਚ।
ਡਰਮ ਲੀਕ ਹੈ
ਮੈਂ ਕਹਿੰਦਾ ਵੀ ਡੰਗਰ ਡੁੰਗਰ ਗਿੱਜ ਜਾਣ।
ਜੇ ਉਹ ਮੇਰੇ ਤੇਰੇ ਕੋਲ ਟਾਪਾ।
ਲੈ ਕੀ ਹੋ ਗਿਆ?
ਨੀਂਦ ਆ ਗਈ।
ਨੀਂਦ ਆ ਗਈ।
ਇਹ ਆ ਵੀ ਇੱਕ ਵਾਰੀ ਕਰਦੇ ਆ ਸੈਟਿੰਗ, ਫਿਰ ਵੇਖ ਲਾਂਗੇ। ਉਹਦੇ ਵਿੱਚ ਵਿਛਾਉਣਾ ਪਊ ਕੋਈ ਕਿ ਸਿੱਧਾ ਪਵਾ ਦਈਏ?
ਨਹੀਂ ਨਹੀਂ, ਸਿੱਧਾ ਨਾ, ਵਿੱਚ ਬੋਰੀਆਂ
ਹੈਂ
ਨਹੀਂ ਨਹੀਂ, ਮੇਰੇ ਤੇ ਮੋਰੀਆਂ ਭਰ ਜਾਣਾ ਹੁੰਦਾ ਪਤਲਾ
ਬੋਰੀਆਂ ਬੋਰੀਆਂ।
ਚਲੋ।
ਇੱਥੇ ਆਉਂਦਾ ਤਾਂ ਚਿੱਟੇ ਚਿੱਟਾ ਜਿਹਾ ਨਹੀਂ ਗੱਡੀਆਂ 'ਚ ਚਿੱਟੇ ਰੰਗ ਦਾ
ਹੂੰ
ਹੂੰ
ਕਰੀਮੀ ਜਾ
ਪਤਲਾ ਜਿਹਾ ਹੀ ਗੱਡੀਆਂ 'ਚ ਖੁੱਲਾ। ਸਤਨਾਮ ਲੈਂਦਾ ਰਿਹਾ, ਸਤਨਾਮ ਹੀ ਲੈਂਦਾ ਰਿਹਾ।
ਨਹੀਂ ਡੈਡੀ ਜੀ, ਠੀਕ ਠੀਕ ਹੁੰਦਾ, ਬਹੁਤਾ ਨਹੀਂ ਹੁੰਦਾ।
ਇਹ ਬਾਬੇ ਦੋਵੇਂ ਭਰਾ ਲੈਂਦੇ ਹੋਣੇ।
ਚਲੋ ਜੀ ਠੀਕ ਆ, ਹੁਣ ਇੱਥੇ ਕਰ ਰਹੇ ਹਾਂ ਆਪਾਂ ਵਲੌਗ the and. Channel ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਜੋ ਕਿ ਤੁਸੀਂ ਬਿਲਕੁਲ ਵੀ ਨਹੀਂ ਕਰਦੇ, ਬਿਲਕੁਲ ਵੀ ਨਹੀਂ ਕਰਦੇ।
ਤੂੰ ਕਿੰਨੇ ਦੋ ਹਜ਼ਾਰ ਦਾ ਕਿੰਨਾ
ਜਿੰਨੇ ਵਿਊ ਆਉਂਦੇ ਆ ਉਹਨੇ ਤੁਸੀਂ ਲਾਈਕ ਕਮੈਂਟ
ਡਰਮ ਇੱਕ
ਪੂਰਾ ਭਰ ਕੇ ਤੇ ਡਰਮ ਨਾਲ ਕਿੰਨਾ ਚਿਰ ਲੰਘਦਾ?
ਵੀ ਕਰ ਲਿਆ ਕਰੋ ਯਾਰ।
ਇਹਨੂੰ ਇਹ ਆ ਵੀ
ਅੱਠ ਨੌ ਦਿਨ,
ਹਫ਼ਤਾ
ਅੱਠ ਨੌ ਦਿਨ,
ਅੱਠ ਕਿਲੋ ਦੇ ਪੈਣਾ ਹੀ ਇੱਕ ਡੰਗਰ ਨੂੰ।
ਕੀ ਦਸ ਦਸ ਦਿਨ ਲੰਘਣਗੇ ਫਿਰ ਡਰਮ ਨਾਲ?
ਅੱਠ ਨੌ ਦਿਨ। ਤੇ ਚਲੋ ਬਾਕੀ ਕਰੋ
ਆਹੋ ਤੇ
ਤਿੰਨਾਂ ਡੰਗਰ ਤਿੰਨਾਂ ਡੰਗਰਾਂ ਨਾਲ ਮਈਆਂ ਨਾਲ
ਵਲੌਗ the and ਕਰੋ
ਹੂੰ
ਡਿਸਕਸ।
ਮੱਝਾਂ ਨੇ ਖਾਣਾ।
ਹੂੰ
ਮੱਝਾਂ ਨੇ ਸੱਤ ਦੀਆਂ ਇੱਕੀ, ਦੋ ਕੁਆਂਟਲ ਦੇ ਦਸ ਕਿਲੋ ਹੋਇਆ ਤੇ ਉਹ ਲੱਗ ਜਾਣਾ।
ਇੱਥੇ ਇੱਥੇ ਆਉਂਦਾ ਹੁੰਦਾ ਇੱਕ ਆਪਣੇ ਬਿੱਲਾ Kartarpur.
ਚਲੋ ਕਰੋ ਵਲੌਗ the and ਕਰ ਦੋ।
ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕਰ ਦਿਓ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਤੇ ਬਾਕੀ ਸਤਿ ਸ਼੍ਰੀ ਅਕਾਲ ਜੀ।
ਮਿਲਦੇ ਆ ਨਵੀਂ ਵੀਡੀਓ ਸਾਰਿਆਂ ਨੂੰ, ਬਾਏ ਬਾਏ।
ਹਾਂ, ਅਗਲੇ ਵਲੌਗ 'ਚ ਮਿਲਾਂਗੇ ਅਗਲੇ ਹਫਤੇ।